ਨਾ ਤਾਂ ਸਾਨੂੰ ਪੁਰਾਣੇ ਜ਼ਮਾਨੇ ਦੀ ਕੋਈ ਕਹਾਣੀ ਸੁਣਾ, ਤੁਹਾਡੇ ਪੁਰਾਣੇ ਸਮੇਂ ਵਾਲੀ, ਪਹਿਲਾਂ ਵਾਲੀ।
ਕਹਾਣੀ ਮੁੰਡਿਓ ਤੁਹਾਨੂੰ ਸੁਣਾ ਦਿੰਨਾ। ਕਹਾਣੀ ਹੈਗੀ ਸੋਡੇ ਵਰਗਿਆਂ ਦੀ।
ਅੱਛਾ।
ਜਿਹੜੇ ਵਿਹਲੜ ਸੀ, ਕੋਈ ਕੰਮ ਨਹੀਂ ਕਰਦਾ ਸੀ। ਬਾਹਮਣਾਂ ਦਾ ਮੁੰਡਾ ਸੀ। ਕੰਮਕਾਰ ਕੋਈ ਸਿੱਖਿਆ ਨਹੀਂ, ਵਿਆਹ ਹੋ ਗਿਆ। ਵਿਹਲਾ ਰਹੇ, ਘਰ ਵਾਲੀ ਲੜੇ ਰੋਜ਼। ਕਹਿੰਦੀ, ਕੋਈ ਕੰਮ ਧੰਦਾ ਕਰਿਆ ਕਰ, ਕੱਲ੍ਹ ਨੂੰ ਜਵਾਕ ਹੋ ਜਾਣਗੇ, ਖਾਵਾਂਗੇ ਕੀ? ਉਹ ਕਹਿੰਦਾ ਵੀ ਭਾਗਵਾਨੇ, ਮੈਨੂੰ ਕੰਮ ਧੰਦਾ ਤਾਂ ਕੋਈ ਆਉਂਦਾ ਨਹੀਂ। ਉਹ ਕਹਿੰਦੀ, ਆਹ ਪੱਤਰੀ ਵਾਲਾ ਕੰਮ ਕਰ ਲਾ, ਪੰਡਤਾਂ ਵਾਲਾ। ਸਿੱਖਿਆ ਉਹਨੇ ਉਹ ਵੀ ਨਹੀਂ ਸੀ, ਜਿਹੜੀ ਗੁਰਵਿੱਦਿਆ ਨਹੀਂ ਲਈ ਸੀ ਕਿਸੇ ਤੋਂ। ਚਲੋ ਤੀਵੀਂ ਦਾ ਤੁੰਨਿਆ ਵਾ ਕਹਿ ਲਓ, ਪੰਜਾਬੀ ਚ ਆਪਾਂ ਕਹਿ ਦਿੰਨੇ ਆ ਜਾਂ ਹੋਰ, ਉਹ ਪਾ ਕੇ ਬਗਲੀ, ਬਾਹਮਣਾਂ ਦਾ ਧਾਰ ਕੇ ਰੂਪ, ਧੋਤੀ ਧਾਥੀ ਲਾ ਕੇ ਕਿਸੇ ਹੋਰ ਪਿੰਡ 'ਚ ਫੇਰਾ ਪਾਉਣ ਵਗ ਗਿਆ। ਫੇਰਾ ਪਾਇਆ ਅੱਧੇ ਕੁ ਪਿੰਡ 'ਚ, ਭੁੱਖ ਲੱਗੀ ਦੁਪਹਿਰੇ ਜੇ। ਕਿਸੇ ਮਾਈ ਦੇ ਬਾਰਾਂ ਜਾ ਕੇ ਉਹਨੇ ਅਲਖ ਜਗਾਈ। ਮਾਈ ਅੰਦਰੋਂ ਆ ਗਈ। ਮਾਈ ਨੂੰ ਕਹਿੰਦਾ ਵੀ ਮਾਈ, ਭੁੱਖ ਬਹੁਤ ਲੱਗੀ ਆ, ਜੇ ਦੋ ਰੋਟੀਆਂ ਖਵਾ ਦੇ। ਮਾਈ ਕਹਿੰਦੀ, ਭਾਈ ਗੱਲ ਐਂ ਆ ਵੀ ਰੋਟੀਆਂ ਤਾਂ ਹੈ ਨਹੀਂ, ਬਹਿ ਜਾ 2 ਮਿੰਟ, ਮੈਂ ਲਾਹ ਕੇ ਖਵਾ ਦਿੰਨੀ ਆ। ਅੱਗੇ ਮੁੰਡਿਓ ਜਿਹੜਾ ਸਮਾਂ ਸੀ ਸਾਡੇ ਵਾਲਾ, ਉਦੋਂ ਚਕਲੇ ਵੇਲਣੇ ਨਹੀਂ ਹੁੰਦੇ ਸੀ। ਜਿਹੜੀਆਂ ਰੋਟੀਆਂ ਸੀ ਉਹ ਥੱਪ ਕੇ ਪਕਾਉਂਦੀਆਂ ਬੁੜੀਆਂ ਏਦਾਂ ਏਦਾਂ। ਜਦੋਂ ਉਹਨੇ ਤਿੰਨ ਕੁ ਰੋਟੀਆਂ ਲਾਹੀਆਂ ਥੱਪ ਕੇ, ਉਹ ਅੰਦਰ ਬੈਠਾ, ਉਹਨੇ ਆਵਾਜ਼ ਸੁਣ ਲਈ ਵੀ ਰੋਟੀਆਂ ਤਿੰਨ ਲਾਹਤੀਆਂ। ਉਹ ਕਹਿੰਦਾ, ਉਹਨੇ ਉੱਥੋਂ ਆਵਾਜ਼ ਮਾਰੀ, ਕਹਿੰਦਾ, ਭਾਈ ਬੱਸ ਕਰ ਬੀਬਾ, ਰੋਟੀਆਂ ਤਿੰਨ ਬਹੁਤ ਨੇ, ਹੋਰ ਨਹੀਂ ਖਾਂਦੇ ਬਾਬੇ। ਬੁੜ੍ਹੀ ਨੇ ਤਾਂ ਆ ਕੇ ਪੈਰੀਂ ਹੱਥ ਲਾ ਤੇ, ਕਹਿੰਦੀ, ਬਾਬਾ ਤਾਂ ਜਾਨੀ ਜਾਨ ਆ, ਅੰਤਰਜਾਮੀ ਆ, ਕਹਿੰਦੀ, ਬਾਬਾ ਜੀ ਅੰਦਰ ਬੈਠੇ ਨੇ, ਇਹਨੇ ਤਾਂ ਰੋਟੀਆਂ ਗਿਣ ਲਈਆਂ। ਚਲੋ ਜੀ, ਰੋਟੀਆਂ ਛਕੀਆਂ, ਮਹਿਮਾ ਹੋ ਗਈ। ਉਹਨੇ ਆਂਢ ਗੁਆਂਢ ਚ ਰੌਲਾ ਪਾਤਾ ਵੀ ਸਾਡੇ ਘਰੇ ਤਾਂ ਕਰਨੀ ਵਾਲਾ ਬਾਬਾ ਆਇਆ ਵਾਗਾ, ਮੈਂ ਰੋਟੀਆਂ ਬਣਾਉਂਦੀ ਸੀ, ਹੁਣ ਤਾਂ ਅੰਦਰ ਬੈਠੇ ਨੇ ਦੱਸਤਾ ਵੀ ਤਿੰਨ ਰੋਟੀਆਂ ਬਹੁਤ ਨੇ, ਹੋਰ ਖਾਣੀਆਂ ਨਹੀਂ। ਚਲੋ ਜੀ, ਆਈਂ ਇੰਨੇ ਉੱਥੇ ਘੁਮਿਆਰੀ ਆ ਗਈ ਉਹਨਾਂ ਦੇ ਗੁਆਂਢ ਚੋਂ। ਉਹਦਾ ਗਧਾ ਗਵਾਚਿਆ ਵਾ ਸੀ। ਉਹ ਕਹਿੰਦੀ, ਬਾਬਾ ਜੀ ਅੰਤਰ ਧਿਆਨ ਹੋਵੋ, ਅੰਤਰ ਧਿਆਨ ਹੋ ਕੇ ਮੈਨੂੰ ਐਂ ਦੱਸੋ ਵੀ ਮੇਰਾ ਗਧਾ ਕਿੱਥੇ ਆ? ਪੰਡਤ ਨੇ ਆਖਿਆ, ਬੜੇ ਕਸੂਤੇ ਫਸੇ। ਉਹ ਕਹਿੰਦਾ, ਮਾਈ ਗੱਲ ਇਹ ਆ ਵੀ ਉਹ ਤਾਂ ਮੈਂ ਰਾਤ ਨੂੰ ਦੱਸ ਸਕਦਾ ਅੰਤਰ ਧਿਆਨ ਹੋ ਕੇ ਜਦੋਂ ਮੈਂ ਚੌਂਕੀ ਲਾਈ। ਉਹ ਕਹਿੰਦੇ, ਬਾਬਾ ਰਾਤ ਨੂੰ ਦੱਸ ਦੀਂ, ਇੱਥੇ ਹੀ ਰਹਿ ਪਾ ਫਿਰ। ਉਹਨਾਂ ਨੇ ਤਾਂ ਬਾਬਾ ਉੱਥੇ ਰੱਖ ਲਿਆ। ਜਦੋਂ ਰਾਤ ਨੂੰ 11 ਕੁ ਵਜੇ, ਉਹਨੇ ਆਪਦਾ ਜਿੰਨਾ ਕੁ ਭਾਈ ਪਿੰਡ ਚੋਂ ਦਾਣਾ ਦੱਪਾ ਮੰਗਿਆ ਸੀ, ਹੋਰ ਸੀ, ਉਹ ਸਾਰਾ ਕਰਿਆ ਇਕੱਠਾ, ਟੱਪੀ ਕੰਧ, ਭੱਜ ਲਿਆ। ਪਿੰਡ ਚੋਂ ਬਾਹਰ ਬਾਹਰ ਗਿਆ, ਪਿੰਡ ਤੋਂ ਬਾਹਰ ਖੇਤਾਂ 'ਚ ਗਧਾ ਉਹਦਾ ਚਰਦਾ ਫਿਰੇ। ਜਿਹਾ ਜਿਹਾ ਉਹਨੂੰ ਘੁਮਿਆਰੀ ਨੇ ਦੱਸਿਆ ਸੀ, ਉਹਨੇ ਆਖਿਆ, ਗਧਾ ਤਾਂ ਘੁਮਿਆਰੀ ਦਾ ਈ ਲੱਗਦਾ। ਉਹ ਫੇਰ ਆ ਗਿਆ ਮੁੜ ਕੇ ਉਵੇਂ ਈ। ਆ ਕੇ ਬਾਰ ਖੜਕਾਇਆ, ਕਹਿੰਦਾ, ਭਾਈ ਉੱਠੋ ਵੀ ਮੈਂ ਆਪਦੀ ਭਗਤੀ 'ਚ ਬੈਠਾ ਸੀ, ਹੁਣ ਮੈਨੂੰ ਤਾਂ ਦਿਖਾਤਾ ਸਾਰਾ ਕੁਛ ਵੀ ਗਧਾ ਤਾਂ ਫਲਾਨੇ ਥਾਵੇਂ ਖੇਤਾਂ 'ਚ ਫਿਰਦਾ।
ਜਦੋਂ ਭਾਈ ਉੱਥੇ ਗਏ 5-10 ਬੰਦੇ ਉਹਨਾਂ ਦੇ ਆਂਢ ਗੁਆਂਢ ਦੇ, ਗਧਾ ਸੱਚੀ ਉੱਥੇ ਫਿਰੇ। ਗਧਾ ਲਿਆਂਦਾ, ਪੰਡਤ ਦੀ ਮਹਿਮਾ ਹੋਰ ਵਧ ਗਈ। ਕਹਿੰਦੇ ਵੀ ਬਾਬੇ ਨੇ ਤਾਂ ਗਧਾ ਵੀ ਲੱਭਤਾ। ਚਲੋ ਜੀ, ਚੱਲ ਸੋ ਚੱਲ, ਕੰਮ ਚੱਲੀ ਗਿਆ। ਬਾਹਮਣ ਦੀ ਜਿਹੜੀ ਹੈਗੀ ਸੀ ਮਹਿਮਾ, ਸਾਰੇ ਜਿਵੇਂ ਆਪਾਂ ਕਹਿੰਦੇ ਆਸੇ-ਪਾਸੇ 5-10 ਪਿੰਡਾਂ 'ਚ ਪੂਰੀ ਗੱਲ ਉੱਡ ਗਈ ਵੀ ਕਰਨੀ ਵਾਲਾ ਬਾਬਾ। ਜਿਹੜਾ ਉੱਥੋਂ ਦਾ ਰਾਜਾ ਸੀ, ਉਹਦੀ ਰਾਣੀ ਦਾ 9 ਲੱਖਾ ਹਾਰ ਚੱਕਿਆ ਗਿਆ। ਉਹ ਨਾ ਲੱਭੇ। ਰਾਜੇ ਨੇ ਕਿਸੇ ਨੂੰ ਦੱਸ ਪਾਤੀ, ਰਾਜੇ ਨੂੰ ਕਿਸੇ ਨੇ ਵੀ ਐਂ ਕਰਕੇ ਕੋਈ ਬਾਹਮਣ ਆ, ਤੁਸੀਂ ਉਹ ਬਾਹਮਣ ਤੋਂ ਪਤਾ ਲਓ ਵੀ ਉੱਥੇ ਘੁਮਿਆਰੀ ਦਾ ਗਧਾ ਖੋ ਗਿਆ ਸੀ, ਉਹਨੇ ਗਧਾ ਲੱਭਤਾ, ਕੀ ਪਤਾ ਰਾਣੀ ਦਾ ਹਾਰ ਵੀ ਲੱਭ ਦੇ। ਚਲੋ ਜੀ, ਰਾਜੇ ਨੇ ਦੋ ਸਿਪਾਹੀ ਭੇਜੇ, ਬਾਹਮਣ ਸੱਦ ਲਿਆ। ਬਾਹਮਣ ਹੁਣ ਕੀ ਕਰੇ? ਉਹ ਕਹਿੰਦਾ, ਮਹਾਰਾਜ ਕੋਈ ਗੱਲ ਨਹੀਂ, ਮੈਂ ਦੇਖਦਾ। ਉਹਨੇ ਉਹੀ ਜੁਗਤ ਫੇਰ ਲਾਈ ਵੀ ਰਾਤ ਨੂੰ ਭੱਜਾਂਗੇ, ਹੁਣ ਤਾਂ ਰਾਜਾ ਭੱਜਣ ਨਹੀਂ ਦਿੰਦਾ। ਰਾਤ ਨੂੰ ਬਾਹਮਣ ਪੈ ਗਿਆ। ਬਾਹਮਣ ਨੂੰ ਚਿੰਤਾ ਸਤਾਵੇ, ਜਦੋਂ ਚਿੰਤਾ ਹੁੰਦੀ ਆ ਨੀਂਦ ਨਹੀਂ ਆਉਂਦੀ। ਬਾਹਮਣ ਨੂੰ ਨੀਂਦ ਨਾ ਆਵੇ, ਬਾਹਮਣ ਪਾਸੇ ਜੇ ਮਾਰੇ, ਨਾਲੇ ਕਹੇ, ਨੀਂਦਰਾ ਆ ਜਾ, ਨੀ ਨੀਂਦਰਾ ਆ ਜਾ। ਉਹ ਜਿਹੜੀ ਉਹਦੀ ਦਾਸੀ ਨੇ ਹਾਰ ਚੱਕਿਆ ਸੀ, ਉਹਦਾ ਨਾਂ ਨੀਂਦਰਾ ਸੀ। ਉਹਦੀ ਵੀ ਨਿਗਾਹ ਰੱਖੀ ਵੀ ਪੰਡਤ ਤੇ। ਜਦੋਂ ਉਹਨੇ ਐਂ ਸੁਣਿਆ, ਉਹਨੇ ਆਖਿਆ ਵੀ ਪੰਡਤ ਨੂੰ ਤਾਂ ਪਤਾ ਲੱਗ ਗਿਆ। ਉਹਨੇ ਆ ਕੇ ਪੰਡਤ ਦੇ ਪੈਰ ਫੜ ਲਏ, ਕਹਿੰਦੀ, ਬਾਬਾ ਜੀ, ਤੁਸੀਂ ਤਾਂ ਅੰਤਰਜਾਮੀ ਹੋ, ਵੀ ਐਂ ਕਰਕੇ ਮੇਰੀ ਜਾਨ ਬਚਾਓ, ਜੇ ਤੁਸੀਂ ਰਾਜੇ ਨੂੰ ਦੱਸਤਾ, ਮੇਰੇ ਤਾਂ ਸਣੇ ਜਵਾਕ ਕੋਹਲੂ ਪੀੜ ਦੂ। ਉਹ ਕਹਿੰਦਾ ਵੀ ਚੱਲ ਕੋਈ ਨਹੀਂ, ਤੇਰੀ ਜਾਨ ਵੀ ਬਚਾਉਣੇ ਆ, ਤੂੰ ਜਿੱਥੋਂ ਰਾਣੀ ਹਾਰ ਚੱਕਿਆ ਸੀ, ਰਾਤ ਨੂੰ ਉੱਥੇ ਹੀ ਰੱਖਿਆ। ਉਹਨੇ ਜਿੱਥੋਂ ਚੱਕਿਆ ਸੀ ਉੱਥੇ ਹੀ ਰੱਖਿਆ ਆ। ਤੜਕੇ ਪੰਡਤ ਦਰਬਾਰ 'ਚ ਗਿਆ, ਰਾਜਾ ਬੈਠਾ। ਰਾਜਾ ਕਹਿੰਦਾ, ਪੰਡਤ ਜੀ ਦੱਸੋ ਵੀ ਕਿੱਥੇ ਆ ਹਾਰ? ਉਹ ਕਹਿੰਦਾ, ਮਹਾਰਾਜ ਰਾਣੀ ਨੂੰ ਬੁਲਾਓ। ਰਾਣੀ ਨੂੰ ਬੁਲਾ ਲਿਆ। ਰਾਣੀ ਨੂੰ ਕਹਿੰਦਾ ਵੀ ਜਿੱਥੇ ਤੂੰ ਹਾਰ ਰੱਖਿਆ ਸੀ, ਹਾਰ ਤਾਂ ਉੱਥੇ ਹੀ ਪਿਆ ਗਾ। ਉਹ ਕਹਿੰਦੀ, ਪੰਡਤ ਜੀ ਹੈ ਨਹੀਂ, ਮੈਂ ਦੇਖ ਲਿਆ। ਕਹਿੰਦਾ, ਭਾਈ ਹੁਣ ਜਾ ਰਾਣੀ, ਤੂੰ ਨਾਲ ਆਹ ਦੋ ਦਾਸੀਆਂ ਲੈ ਜਾ, ਦੇਖ ਹਾਰ ਉੱਥੇ ਹੀ ਪਿਆ ਗਾ। ਹਾਰ ਉੱਥੇ ਹੀ ਪਿਆ। ਉਹਦੀ ਮਹਿਮਾ ਵਧ ਗਈ ਫੇਰ। ਮਹਿਮਾ ਵਧੀ ਵੀ ਰਾਜੇ ਨੇ ਆਪਦਾ ਵਜ਼ੀਰ ਬਣਾ ਕੇ ਉਹਨੂੰ ਉੱਥੇ ਹੀ ਰੱਖ ਲਿਆ। ਰਹਿੰਦਾ ਰਿਹਾ ਜੀ। ਹੁਣ ਜਿਹੜੇ ਉੱਥੋਂ ਦੇ ਉਹਦੇ ਹੋਰ ਵਜ਼ੀਰ ਸੀ, ਉਹ ਤੋਂ ਮੱਚਿਆ ਕਰਨ, ਪੰਡਤ ਦੀ ਦੱਸ ਪੁੱਛ ਵੱਧ ਹੋ ਗਈ। ਕੋਈ ਕੰਮ ਹੋਇਆ ਕਰੇ, ਪੰਡਤ ਨੂੰ ਸੱਦਿਆ ਕਰੇ ਰਾਜਾ। ਉਹਨਾਂ ਨੇ ਆਖਿਆ, ਬੜਾ ਕੰਮ ਉਲਝਿਆ। ਉਹਨਾਂ ਨੇ ਰਾਜੇ ਨੂੰ ਕਿਹਾ, ਕਹਿੰਦੇ, ਮਹਾਰਾਜ, ਇਹ 'ਚ ਕੋਈ ਸ਼ਕਤੀ ਸ਼ੁਕਤੀ ਨਹੀਂ ਹੈਗੀ, ਇਹ ਤੁਹਾਨੂੰ ਮੂਰਖ ਬਣਾਈ ਜਾਂਦਾ, ਤੁਸੀਂ ਇਹਦੇ ਤੇ ਬਹੁਤਾ ਵੱਡਾ ਯਕੀਨ ਕਰਦੇ ਹੋ। ਕਹਿੰਦਾ, ਆਪਾਂ ਦੇਖ ਲੈਂਦੇ ਆਂ ਭਾਈ ਵੀ ਸ਼ਕਤੀ ਹੈਗੀ ਕਿ ਨਾ ਹੈਗੀ। ਰਾਜਾ ਆਪਦੇ ਬਾਗ 'ਚ ਫਿਰਦਾ ਸੀ, ਐਂ ਜਿਵੇਂ ਆਪਣੇ ਬੂਟੇ ਲੱਗੇ ਪਏ ਨੇ, ਉੱਥੇ ਬੂਟਾ ਲੱਗਿਆ, ਉਹਨੇ ਉਹ ਤੋਂ ਟਿੱਡਾ ਫੜ ਲਿਆ ਇੱਕ। ਟਿੱਡਾ ਫੜ ਕੇ ਮੁੱਠੀ ਬੰਦ ਕਰ ਲਈ। ਕਹਿੰਦਾ ਵੀ ਲਿਆਓ ਮਹਾਰਾਜ ਨੂੰ, ਆਪਣੇ ਪੰਡਤ ਨੂੰ ਸੱਦ ਕੇ ਮਹਾਰਾਜ ਕਹਿੰਦਾ। ਲਿਆਏ ਪੰਡਤ ਨੂੰ। ਪੰਡਤ ਨੂੰ ਮਹਾਰਾਜ ਕਹਿੰਦਾ, ਜਿਹੜਾ ਉਹ ਰਾਜਾ ਸੀ, ਕਹਿੰਦਾ, ਪੰਡਤਾ ਵੀ ਆਹ ਤੇਰਾ ਇਮਤਿਹਾਨ ਲੈਣਾ ਚਾਹੁੰਦੇ ਨੇ।
ਵੀ ਲੈਣਾ ਵੀ ਹੁਣੀ ਆ। ਕਹਿੰਦਾ, ਮਹਾਰਾਜ ਦੱਸੋ। ਕਹਿੰਦਾ ਵੀ ਐਂ ਦੱਸ, ਮੇਰੀ ਮੁੱਠੀ 'ਚ ਕੀ ਆ? ਹੁਣ ਪੰਡਤ ਵਿਚਾਰਾ ਸਿੱਧਾ ਸਾਦਾ, ਉਹਨੂੰ ਕੀ ਪਤਾ ਮੁੱਠੀ 'ਚ ਕੀ ਆ। ਪੰਡਤ ਖੜ੍ਹਾ ਚੁੱਪ ਕਰਿਆ। ਉਹ ਕਹਿੰਦੇ, ਭਾਈ ਦੱਸ ਪੰਡਤਾ, ਜੇ ਤੇਰੇ 'ਚ ਕੋਈ ਸ਼ਕਤੀ ਆ। ਉਹ ਮਨ 'ਚ ਹੀ ਲੱਗ ਗਿਆ ਬੁੜਬੁੜਾ ਕਰਨ। ਕਹਿੰਦਾ, ਥੱਪ ਥਪਾਈਆਂ ਗਿਣ ਲੀਆਂ, ਗਧੇ ਦੇਖ ਲਏ ਖਾਈ, ਨੀਂਦਰਾਂ ਨੇ ਮੇਰੀ ਨੀਂਦ ਉਡਾਈ, ਕਾਲੇ ਦਿਓ ਨੇ ਭਾਜੜ ਪਾਈ, ਅੱਗੇ ਤਾਂ ਟਿੱਡਿਆ ਤੇਰੀ ਵਧੀਆ ਨਿਭ ਗਈ। ਉਹ ਗਾਹਾਂ ਟਿੱਡਾ ਉਹਦਾ ਨਾਂ ਸੀ ਬਾਹਮਣ ਦਾ। ਕਹਿੰਦਾ, ਅੱਗੇ ਤਾਂ ਟਿੱਡਿਆ ਤੇਰੀ ਵਧੀਆ ਨਿਭ ਗਈ, ਹੁਣ ਜਾਨ ਮੁੱਠੀ ਵਿੱਚ ਆਈ। ਜਦੋਂ ਉਹਨੇ ਟਿੱਡਾ ਕਿਹਾ, ਰਾਜੇ ਨੇ ਮੁੱਠੀ ਖੋਲ੍ਹਤੀ, ਕਹਿੰਦਾ, ਚੱਕੋ ਓਏ। ਬਾਹਮਣ ਤਾਂ ਸਾਰਾ ਕੁਛ ਹੀ ਜਾਣੀ ਜਾਣ ਆ। ਐਂ ਕਰਕੇ ਬਾਹਮਣ ਨਾ ਹੋਈ, ਉਹ ਪੁੱਠੀਆਂ ਕਰਦਾ ਗਿਆ ਭਾਈ, ਸਿੱਧੀਆਂ ਪੈਂਦੀਆਂ ਗਈਆਂ। ਆਹ ਕਹਾਣੀ ਸੀ, ਆਹ ਬਾਤ ਸੀ।
ਠੀਕ ਹੈ।
ਇਹ ਤੋਂ ਸਿੱਖਿਆ ਇਹ ਮਿਲਦੀ ਆ ਵੀ ਜਦੋਂ ਪ੍ਰਮਾਤਮਾ ਨੇ ਤੁਹਾਡੀ ਬਾਂਹ ਫੜਨੀ ਹੁੰਦੀ ਆ, ਉਦੋਂ ਤੁਹਾਡੀਆਂ ਪੁੱਠੀਆਂ ਵੀ ਸਿੱਧੀਆਂ ਪੈ ਜਾਂਦੀਆਂ ਨੇ। ਇਸੇ ਕਰਕੇ ਸਿਆਣੇ ਕਹਿੰਦੇ ਨੇ, ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਵੇ। ਉਹ ਪੁੱਠੀਆਂ ਕਰੀਆਂ ਵੀ ਸਿੱਧੀਆਂ ਲੇਖਾਂ ਦੀਆਂ ਹੋ ਜਾਂਦੀਆਂ ਨੇ।